ਕੁਛ ਗੱਲਾਂ ਜਿਹੜੀਆਂ ਇਸ ਵਹੀਰ 'ਚ ਅਸੀਂ ਕਰਨੀਆਂ, ਇਸ ਵਹੀਰ ਦਾ ਮਕਸਦ ਕੀ ਹੈ, ਵਹੀਰ ਹੈ ਕੀ, ਸਾਡੀ ਰਵਾਇਤ ਕੀ ਹੈ, ਅਸੀਂ ਅੱਜ ਕਿਹੜੇ ਰਾਹ ਤੇ ਤੁਰ ਪਏ ਹਾਂ, ਇਹ ਸਾਰਾ ਕੁਝ ਜਾਣਨ ਦੀ ਲੋੜ ਹੈ। ਪਹਿਲਾਂ ਤੇ ਜਿਹੜਾ ਧਰਮ ਪ੍ਰਚਾਰ ਦਾ ਸਾਡਾ ਰਵਾਇਤੀ ਤਰੀਕਾ ਹੈ, ਉਹ ਵਹੀਰ ਦੇ ਰੂਪ 'ਚ ਹੀ ਹੈ। ਸਤਿਗੁਰ ਸੱਚੇ ਪਾਤਸ਼ਾਹ ਆਪ ਲੰਮੀਆਂ ਵਹੀਰਾਂ ਘੱਤ ਕੇ, ਲੰਮੇ ਪੜਾਅ ਕਰਦਿਆਂ ਕਰਦਿਆਂ ਵੱਖ-ਵੱਖ ਇਲਾਕਿਆਂ ਦੇ ਵਿੱਚ ਧਰਮ ਪ੍ਰਚਾਰ ਕਰਦੇ ਰਹੇ, ਲੋਕਾਂ ਨੂੰ ਸਿੱਖ ਬਣਾਉਂਦੇ ਰਹੇ। ਇਸੇ ਤਰੀਕੇ ਸੰਤ ਮਹਾਂਪੁਰਸ਼, ਭਗਤ, ਸਾਧੂ ਜਿੰਨੇ ਵੀ ਹੋਏ ਹੈ, ਉਹਨਾਂ ਨੇ ਧਰਮ ਪ੍ਰਚਾਰ ਦਾ ਇਹੋ ਤਰੀਕਾ ਅਪਣਾਇਆ। ਪਰ ਸਮਾਂ ਬੜਾ ਤੇਜ਼ ਹੋ ਗਿਆ, ਆਧੁਨਿਕ ਹੋ ਗਿਆ। ਸਵੇਰੇ ਜਿੱਥੇ ਜਾਣਾ ਚਾਹੋ ਚਲੇ ਜਾਓ, ਸ਼ਾਮ ਨੂੰ ਮੁੜ ਕੇ ਘਰ ਆ ਜਾਂਦਾ ਬੰਦਾ। ਇਸ ਕਰਕੇ ਕਿਤੇ ਪੜਾਅ ਕਰਨ ਦਾ ਜਾਂ ਲੰਮੇ ਸਮੇਂ ਲਈ ਕਿਸੇ ਇਲਾਕੇ 'ਚ ਰੁਕਣ ਦਾ, ਕਿਉਂਕਿ ਵਿਚਾਰ ਫੋਨਾਂ ਤੇ ਲੋਕੀ ਵੇਖੀ ਜਾਂਦੇ ਆ, ਉੱਥੇ ਹੀ ਵੇਖ ਕੇ ਤਾਂਹ ਠਾਂਹ ਕਰ ਦਿੰਦੇ ਨੇ ਬੰਦੇ। ਸੋ ਇਸ ਕਰਕੇ ਅੱਜ ਧਰਮ ਪ੍ਰਚਾਰ ਦਾ ਤਰੀਕਾ ਬਦਲ ਗਿਆ। ਪਰ ਅੱਜ ਇਹ ਤਰੀਕਾ ਬਦਲਣ ਦਾ ਕਰਕੇ ਧਰਮ ਪ੍ਰਚਾਰ ਦਾ, ਇਹਦੇ ਜਿਹੜੀ ਰਸਨਾ ਸੀ ਉਹ ਵੀ ਘਟ ਗਈ, ਕਿਉਂਕਿ ਜਿਹੜਾ ਆਧੁਨਿਕਤਾ ਦਾ ਯੁੱਗ ਹੈ, ਜਦੋਂ ਅਸੀਂ ਇੱਥੇ ਵੜੇ ਹਾਂ ਜਾਂ ਜਦੋਂ ਅਸੀਂ ਦਰਬਾਰ ਸਾਹਿਬ ਦੀ ਹਦੂਦ 'ਚ ਵੜੇ ਹਾਂ, ਸਭ ਤੋਂ ਵੱਡੀ ਨਿਰਾਸ਼ਾ ਵਾਲੀ ਗੱਲ ਇਹ ਹੈ ਵੀ ਅਸੀਂ ਉੱਥੇ ਜਿਸ ਤਰੀਕੇ ਨਾਲ ਧੱਕਾ ਮੁੱਕੀ ਕਰਦੇ ਹਾਂ, ਉਹ ਸਾਨੂੰ ਨਹੀਂ ਕਰਨੀ ਚਾਹੀਦੀ ਗੁਰੂ ਦੇ ਘਰ ਦੇ ਵਿੱਚ। ਬੇਸ਼ੱਕ ਸੰਗਤਾਂ ਦਾ ਪ੍ਰੇਮ ਹੈ, ਸੰਗਤਾਂ ਦਾ ਉਤਸ਼ਾਹ ਹੈ, ਸੰਗਤਾਂ ਮਿਲਣਾ ਚਾਹੁੰਦੀਆਂ, ਪਰ ਜੇ ਆਪਾਂ ਚੰਗੇ ਤਰੀਕੇ ਦੇ ਨਾਲ ਇਹ ਸਾਰਾ ਕੁਝ ਕਰਾਂਗੇ ਤੇ ਸਾਡੇ ਸਾਰਿਆਂ ਲਈ ਸੌਖਾ ਹੈ। ਅੱਜ ਕੱਲ੍ਹ ਹਰ ਬੰਦੇ ਕੋਲ ਫੋਨ ਹੈ। ਉੱਥੇ ਮੈਂ ਪਿਛਲੀ ਵਾਰ ਬੇਨਤੀ ਕਰਕੇ ਆਇਆ ਸੀ, ਜਦੋਂ 30 ਅਕਤੂਬਰ ਨੂੰ ਅੰਮ੍ਰਿਤ ਸੰਚਾਰ ਹੋਇਆ ਸੀ, ਤੇ ਮੈਂ ਬੇਨਤੀ ਕੀਤੀ ਸੀ ਵੀ ਭਾਈ ਆਪਾਂ ਦਰਬਾਰ ਸਾਹਿਬ ਦੇ ਅੰਦਰ ਫੋਨਾਂ ਦੀ ਵਰਤੋਂ ਨਾ ਕਰਿਆ ਕਰੀਏ। ਜਦੋਂ ਹਦੂਦ ਚੋਂ ਆਪਾਂ ਉਤਰ ਜਾਣਾ ਹੈ, ਜਦੋਂ ਪੌੜੀਆਂ ਉਤਰਨਾ ਹੈ, ਸਾਹਮਣੇ ਦਰਸ਼ਨ ਹੋਣੇ ਨੇ ਸੱਚਖੰਡ ਦੇ, ਤੇ ਉਦੋਂ ਆਪਾਂ ਘੜੀ ਦੀ ਘੜੀ ਇਹ ਭੁੱਲ ਜਾਈਏ ਵੀ ਸਾਡੀਆਂ ਜੇਬਾਂ 'ਚ ਕੋਈ ਫੋਨ ਨਾਂ ਦੀ ਚੀਜ਼ ਹੈਗੀ ਹੈ। ਜੇ ਹੈਗੀ ਹੈ ਤੇ ਫਿਰ ਉਹਨੂੰ ਵਰਤੀਏ ਨਾ। ਦੇਖੋ, ਉੱਥੇ ਕੋਈ ਪਾਬੰਦੀ ਨਹੀਂ ਔਰ ਉਹਨਾਂ ਨੇ ਲਾਈ ਨਹੀਂ ਅਜੇ ਤੱਕ ਪਾਬੰਦੀ ਕਿਸੇ ਕਿਸਮ ਦੀ। ਕਿਸੇ ਸਰਕਾਰੀ ਦਫ਼ਤਰ 'ਚ ਵੜਨਾ ਹੋਵੇ ਤੇ ਆਪ ਤੁਸੀਂ ਚੇਤੇ ਨਾਲ ਫੋਨ ਦੀ ਬੈਲ ਬੁੱਲ ਬੰਦ ਕਰਕੇ ਜਾਂਦੇ ਹੋ ਵੀ ਅਫਸਰ ਨਾ ਕਿਤੇ ਭੜਕ ਜਾਵੇ ਬਾਅਦ 'ਚ ਤੇ ਉੱਥੇ ਕੋਈ ਬੈਲ ਵੱਜ ਗਈ ਤੇ।
ਇਸੇ ਤਰੀਕੇ ਕਿਸੇ ਹੋਰ ਥਾਂ ਤੇ ਜਾਣ ਲੱਗਿਆਂ ਤੁਸੀਂ ਸੁਚੇਤ ਰਹਿੰਦੇ ਜੋ ਕਲਾਸ 'ਚ ਜਾਣਾ ਹੈ ਜਾਂ ਕਿਸੇ ਹੋਰ ਥਾਂ ਤੇ ਜਾਣਾ ਹੈ, ਪਰ ਗੁਰੂ ਘਰ ਵੜਨ ਲੱਗਿਆਂ ਸੁਚੇਤ ਤੇ ਕੀ ਰਹਿਣਾ ਹੈ? ਸਾਡਾ ਪਹਿਲਾ ਕਾਰਜ ਹੁੰਦਾ ਵੀ ਜੇਬ 'ਚ ਫੋਨ ਕੱਢ ਕੇ ਤੇ ਕੈਮਰਾ ਔਨ ਕਰ ਲੈਣਾ। ਮੱਥਾ ਟੇਕਣ ਜਾਣਾ ਦਰਬਾਰ ਸਾਹਿਬ, ਦਿਖਾਉਣਾ ਕਿਹਨੂੰ ਹੈ? ਜਿਹੜੇ ਕੋਈ ਨਾਲ ਸਾਡੇ ਜੁੜੇ ਨੇ ਲੋਕ ਸੋਸ਼ਲ ਮੀਡੀਆ ਤੇ। ਭਲਾ ਗੁਰੂ ਨੂੰ ਮਿਲਣ ਜਾਣਾ ਹੈ ਤੇ ਉਸ ਗੁਰੂ ਨੂੰ ਜਿਹਨੇ ਸਾਡੀ ਖਾਤਰ ਤੱਤੀ ਤਵੀ ਤੇ ਬੈਠ ਕੇ ਆਖਿਆ, ਤੇਰਾ ਭਾਣਾ ਮੀਠਾ ਲਾਗੇ, ਉਸ ਗੁਰੂ ਨੂੰ ਮਿਲਣ ਜਾਣ ਲੱਗਿਆਂ ਏਡਾ ਦਿਖਾਵਾ ਕਰਨ ਦੀ ਕੀ ਲੋੜ ਹੈ ਸਾਨੂੰ? ਬਹੁਤ ਅਸੀਂ ਬੇਨਤੀਆਂ ਕੀਤੀਆਂ ਵੀ ਇੱਦਾਂ ਨਾ ਕਰੋ, ਪਰ ਇਹ ਹੌਲੀ ਹੌਲੀ ਫਰਕ ਪੈਣਾ, ਕਿਉਂਕਿ ਆਦਤਾਂ ਜਿਹੜੀਆਂ ਨੇ ਉਹ ਇੱਕੇ ਦਿਨ 'ਚ ਠੀਕ ਨਹੀਂ ਹੁੰਦੀਆਂ। ਜਿਹੜੀਆਂ ਆਦਤਾਂ ਸਾਨੂੰ ਪੈ ਗਈਆਂ ਨੇ, ਇਹਨਾਂ ਨੂੰ ਠੀਕ ਹੋਣ ਲੱਗਿਆਂ ਸਮਾਂ ਲੱਗਣਾ। ਜਿਹੜੀ ਗੁਰ ਭਾਈ ਮੁਹਿੰਮ ਹੈ, ਜਿਹਦਾ ਅਰਥ ਇਹ ਹੈ ਵੀ ਅਸੀਂ ਸਾਰੇ ਇੱਕੋ ਪਿਓ ਦੇ ਪੁੱਤਰ ਹੈ, ਕਲਗੀਧਰ ਪਾਤਸ਼ਾਹ ਸਾਡਾ ਪਿਤਾ ਹੈ, ਅਸੀਂ ਉਹਦੇ ਬੱਚੇ ਬਣਨਾ ਹੈ। ਉਹਦੇ ਪੁੱਤਰ ਬਣਨ ਲਈ ਇੱਕ ਜ਼ਰੂਰੀ ਇਹ ਹੈ ਵੀ ਅਸੀਂ ਖੰਡੇ ਬਾਟੇ ਦੀ ਪਾਹੁਲ ਛਕੀਏ, ਫਿਰ ਇੱਕ ਦੂਜੇ ਦੇ ਭਾਈ ਭੈਣਾਂ ਬਣ ਸਕਦੇ। ਗੁਰ ਭਾਈ ਮੁਹਿੰਮ ਇਸ ਕਰਕੇ ਚਲਾਈ ਸੀ। ਤੇ ਖੰਡੇ ਬਾਟੇ ਦੀ ਪਾਹੁਲ ਹੀ, ਖੰਡੇ ਬਾਟੇ ਦੀ ਪਾਹੁਲ, ਅੰਮ੍ਰਿਤ ਛਕਾਉਣ ਦੀ ਜਿਹੜੀ ਰਵਾਇਤ ਹੈ, ਉਹੀ ਇਸ ਗੁਰ ਭਾਈ ਮੁਹਿੰਮ ਦਾ ਸਭ ਤੋਂ ਵੱਡਾ ਹਿੱਸਾ ਰਹੂਗੀ। ਜਿਵੇਂ ਅੱਜ ਇੱਥੇ ਸਾਨੂੰ ਆਉਣ 'ਚ ਦੇਰੀ ਹੋ ਗਈ, ਕਿਉਂਕਿ ਜਿਸ ਹਿਸਾਬ ਨਾਲ ਅਸੀਂ ਸੋਚਿਆ ਸੀ ਵੀ ਉੱਥੋਂ ਤੁਰ ਕੇ ਇੱਥੇ ਪਹੁੰਚਾਂਗੇ, ਉਸ ਹਿਸਾਬ ਨਾਲ ਸਾਰਾ ਕੁਝ ਨਹੀਂ ਵਾਪਰਿਆ। ਇਸ ਕਰਕੇ ਦੀਵਾਨ ਵੈਸੇ ਤੇ ਰਵਾਇਤ ਮੁਤਾਬਕ 4 ਕੁ ਵਜੇ ਸ਼ੁਰੂ ਹੋ ਜਾਣਾ ਚਾਹੀਦਾ ਸੀ। 4 ਵਜੇ ਕੀਰਤਨ ਵਿਚਾਰਾਂ ਸ਼ੁਰੂ ਹੁੰਦੀਆਂ, ਵਿੱਚੇ ਹੀ ਆਪਾਂ ਸਮਾਂ ਹੁੰਦਾ ਤੇ ਰਹਿਰਾਸ ਸਾਹਿਬ ਦੇ ਜਾਪ ਕਰਦੇ, ਵਿੱਚੇ ਅਰਦਾਸ ਕਰਦੇ ਤੇ ਫਿਰ ਮਗਰੋਂ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਂਦੇ ਤੇ ਸਮਾਪਤੀ ਵੱਲ ਵਧ ਜਾਂਦੇ। ਅੱਜ ਬਹੁਤ ਇੱਥੇ ਬੁਲਾਰੇ ਜਿਹੜੇ ਆਏ ਸਨ, ਜਿਨ੍ਹਾਂ ਨੇ ਬੋਲਣਾ ਸੀ, ਪਰ ਉਹ ਨਹੀਂ ਬੋਲ ਸਕੇ, ਕਿਉਂਕਿ ਸਮਾਂ ਜਿਹੜਾ, ਅਸੀਂ ਬੇਸ਼ੱਕ ਅਸੀਂ ਦੇਰ ਨਾਲ ਸ਼ੁਰੂ ਕੀਤਾ, ਪਰ ਖਾਤਮਾ ਅਸੀਂ ਦੇਰ ਨਾਲ ਨਹੀਂ ਕਰਨਾ, ਕਿਉਂਕਿ ਸਵੇਰੇ ਆਸਾ ਦੀ ਵਾਰ ਦਾ ਕੀਰਤਨ ਹੋਣਾ ਹੈ, ਸਵੇਰੇ ਨਿਤਨੇਮ ਕਰਨਾ ਹੈ। ਸੋ ਸਾਡੀ ਪਹਿਲੀ ਕੀ ਰਵਾਇਤ ਰਹੀ ਹੈ ਜੀ, ਵੀ ਰਾਤ 12-12, 1-1 ਵਜੇ ਤੱਕ ਸਮਾਗਮ ਤੇ ਸਵੇਰੇ ਨਿਤਨੇਮ ਦਾ ਕੋਈ ਸਮਾਂ ਨਹੀਂ। 2-2:30 ਵਜੇ ਉੱਠਣਾ ਤੇ ਫਿਰ ਰਾਤ ਦੇ ਸਮਾਗਮਾਂ ਦੀ ਤਿਆਰੀਆਂ, ਇੱਦਾਂ ਨਹੀਂ ਹੋਣਾ ਚਾਹੀਦਾ। ਇਸ ਕਰਕੇ ਵਹੀਰ ਦੇ ਵਿੱਚ ਜਿਹੜਾ ਸਮਾਂ ਮਿੱਥਿਆ, ਉਹ 4 ਤੋਂ 8 ਦਾ ਸਮਾਂ ਮਿੱਥਿਆ। 8 ਵਜੇ ਸਮਾਪਤੀ ਕਰ ਦੇਣੀ ਹੈ, 10 ਵਜੇ ਤੱਕ ਸਾਰਾ ਕੁਝ ਸਮੇਟ ਕੇ ਤੇ ਆਪੋ ਆਪਣੇ ਸਥਾਨਾਂ ਤੇ ਜਿਹੜਾ ਪੈ ਜਾਣਾ ਜਾ ਕੇ।
ਸੋ ਸੰਗਤਾਂ ਤੋਂ ਇਹੋ ਹੀ ਉਮੀਦ ਹੈ ਵੀ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਇਹ ਮੰਨਿਆ ਕਰੀਏ, ਜੋ ਸਤਿਗੁਰ ਸੱਚੇ ਪਾਤਸ਼ਾਹ ਨੇ ਬਚਨ ਕੀਤੇ ਸੀ ਨਾ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਤੇ ਜੇ ਪ੍ਰਗਟ ਗੁਰਾਂ ਕੀ ਦੇਹ ਮੰਨਣਾ ਹੈ, ਤੇ ਫਿਰ ਤੁਸੀਂ ਜੇ ਮਨ 'ਚ ਇਕਾਗਰ ਚਿੱਤ ਹੋ ਕੇ ਸੋਚੋ ਵੀ ਦਸਵੇਂ ਪਾਤਸ਼ਾਹ ਆਪ ਬਿਰਾਜਮਾਨ ਨੇ ਤਖਤ ਦੇ ਉੱਤੇ, ਤੇ ਫਿਰ ਤੁਸੀਂ ਦੱਸੋ ਵੀ ਫੋਨਾਂ ਵੱਲ ਧਿਆਨ ਜਾਂਦਾ ਹੈ? ਜੇ ਫਿਰ ਵੀ ਜਾਂਦਾ ਹੈ, ਤੇ ਫਿਰ ਤੇ ਅਸੀਂ ਬਹੁਤ ਮੰਦਭਾਗੇ ਹਾਂ। ਜੇ ਨਹੀਂ ਜਾਂਦਾ, ਇਹਦਾ ਅਰਥ ਇਹ ਆ ਵੀ ਅਸੀਂ ਗੁਰੂ ਨੂੰ ਪ੍ਰਗਟ ਗੁਰਾਂ ਕੀ ਦੇਹ ਨਹੀਂ ਮੰਨਦੇ। ਮੱਥਾ ਟੇਕ ਲੈਂਦੇ ਹਾਂ, ਫਿਰ ਮੱਥਾ ਟੇਕ ਕੇ ਬੈਠ ਜਾਂਦੇ ਹਾਂ, ਗੱਲ ਗੁਰੂ ਦੀ ਸੁਣਦੇ ਕੋਈ ਨਹੀਂ। ਬਾਣੀ ਦੇ ਬਚਨ ਨੇ, ਜੇ 100 ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜੇ 100 ਚੰਦਰਮਾ ਚੜ੍ਹੇ ਤੇ ਹਜ਼ਾਰਾਂ ਸੂਰਜ ਚੜ੍ਹ ਜਾਣ, ਇੰਨਾ ਚਾਨਣ ਹੋ ਜਾਵੇ। ਇਹ ਚਾਨਣ ਕਿਹੜਾ ਹੈ? ਦੁਨਿਆਵੀ ਚਾਨਣ ਪਦਾਰਥ ਦਾ, ਜਿਹੜਾ ਆਪਣੇ ਕੋਲ ਮਾਇਆ ਰੂਪੀ ਚਾਨਣ ਹੈ। ਘਰ ਪਰਿਵਾਰ, ਕੋਠੀਆਂ, ਕਾਰਾਂ, ਗੱਡੀਆਂ, ਸਭ ਕੁਝ, ਇਹਨੂੰ ਅਸੀਂ ਚਾਨਣ ਸਮਝਦੇ ਹਾਂ। ਪਰ ਬਾਣੀ ਕੀ ਕਹਿੰਦੀ ਹੈ ਵੀ ਜੇ ਇਹ ਸਾਰਾ ਕੁਝ ਹੋਵੇ, ਦੁਨੀਆ ਭਰ ਦੇ ਪਦਾਰਥ ਹੋਣ ਜਿਹੜੇ ਸਾਨੂੰ ਰੌਸ਼ਨੀ ਲੱਗਦੇ ਆ, ਪਰ ਜੇ ਗੁਰੂ ਦਾ ਪ੍ਰੇਮ ਹਿਰਦੇ 'ਚ ਨਹੀਂ, ਤੇ ਇਹ ਸਾਰਾ ਕੁਝ ਜਿਹੜਾ ਵਾ ਅੰਧੇਰਾ ਹੀ ਅੰਧੇਰਾ ਹੈ ਚਾਰੇ ਪਾਸੇ। ਸੋ ਅਸੀਂ ਜੇ ਹਿਰਦੇ ਦੇ ਵਿੱਚ ਗੁਰੂ ਦਾ ਪ੍ਰੇਮ ਲੈ ਕੇ ਆਉਣਾ ਹੈ ਆਪਣੇ ਹਿਰਦੇ ਦੇ ਵਿੱਚ, ਫਿਰ ਸਾਨੂੰ ਇਹ ਪਦਾਰਥਵਾਦੀ ਜੀਵਨ ਜਿਹੜਾ ਹੈ, ਜਿਹਦੇ 'ਚ ਸਾਰਾ ਕੁਝ ਅਸੀਂ ਮਾਇਆ ਲਈ ਕਰ ਰਹੇ ਹਾਂ, ਤੇ ਮਾਇਆ ਇਹ ਨਹੀਂ ਇਕੱਲੇ ਪੈਸੇ ਧੇਲੇ ਨੂੰ ਮਾਇਆ ਕਿਹਾ ਗਿਆ, ਸਾਰਾ ਕੁਝ ਹੀ ਮਾਇਆ ਹੈ। ਸੰਸਾਰ ਦੇ ਵਿੱਚ ਸਾਡਾ ਸਰੀਰ ਮਾਇਆ ਰੂਪੀ ਹੈ, ਧਰਤੀ ਬ੍ਰਹਮੰਡ ਜੋ ਦਿਸ ਰਿਹਾ ਜਿਹੜਾ ਨਾਸ਼ਵਾਨ ਹੈ, ਸਾਰਾ ਕੁਝ ਮਾਇਆ ਰੂਪੀ, ਇਹਨੇ ਖਤਮ ਹੋਣਾ ਇੱਕ ਦਿਨ। ਇਹਦੇ ਵਿੱਚ ਅਸੀਂ ਵਿਚਰਦੇ ਹਾਂ ਔਰ ਇਹਦੇ ਵਿੱਚ ਵਿਚਰਦਿਆਂ ਵਿਚਰਦਿਆਂ ਮਾਇਆ ਰੂਪ ਇਹਦੀ ਅਧੀਨਗੀ ਕਬੂਲ ਲੈਂਦੇ ਹਾਂ ਅਸੀਂ। ਇਸੇ ਕਰਕੇ ਮੌਤ ਤੋਂ ਭੈ ਲੱਗਦਾ। ਜੇ ਸਰੀਰ ਨੂੰ ਨਾਸਵਾਨ ਮੰਨੀਏ ਤੇ ਇਹ ਮੰਨ ਲਈਏ ਵੀ ਇਹਨੇ ਖਤਮ ਹੋਣਾ, ਇਹਨੂੰ ਕੋਈ ਰੋਕ ਨਹੀਂ ਸਕਦਾ, ਤੇ ਫਿਰ ਤੁਸੀਂ ਦੱਸੋ ਭੈ ਕਿੱਥੇ ਬਚਦਾ? ਹੋਣੀ ਤੋਂ ਭੈ ਨਹੀਂ ਹੁੰਦਾ, ਅਣਹੋਣੀ ਤੋਂ ਭੈ ਲੱਗਦਾ। ਚਿੰਤਾ ਤਾਂ ਕੀ ਕੀਜੀਏ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਾ ਕੋਇ। ਤੇ ਜੇ ਚਿੰਤਾ ਸਾਨੂੰ ਤੇ ਜਾਂ ਤੇ ਐਂ ਵੀ ਪਹਿਲੀ ਵਾਰ ਕਿਸੇ ਮਨੁੱਖ ਨੇ ਮਰਨਾ ਹੋਵੇ, ਫਿਰ ਸਾਨੂੰ ਚਿੰਤਾ ਹੋ ਜਾਵੇ। ਰੋਜ਼ ਇੱਥੇ ਹਜ਼ਾਰਾਂ ਮਨੁੱਖ ਪੈਦਾ ਹੁੰਦੇ ਨੇ, ਹਜ਼ਾਰਾਂ ਮਰ ਜਾਂਦੇ ਨੇ, ਪਰ ਫਿਰ ਵੀ ਸਾਨੂੰ ਮੌਤ ਤੋਂ ਚਿੰਤਾ। ਉਹ ਇਸ ਕਰਕੇ ਹੈ ਵੀ ਮਾਇਆ ਰੂਪੀ ਇਸ ਜੀਵਨ ਦੇ ਵਿੱਚ ਅਸੀਂ ਇੰਨੇ ਧਸ ਗਏ ਵੀ ਸਾਡੇ ਲਈ ਹੁਣ ਨਿਕਲਣਾ ਔਖਾ ਹੋ ਗਿਆ।
ਜੇ ਕੌਮ ਦੇ ਉੱਤੇ ਬਿਪਤਾ ਆਣ ਪਵੇ ਤੇ ਅਸੀਂ ਹਿਸਾਬ ਕਿਤਾਬ ਲਾਉਂਦੇ ਹਾਂ ਵੀ ਜੇ ਅੱਜ ਅਸੀਂ ਕੌਮ ਦੇ ਹੱਕ ਦੀ ਗੱਲ ਕੀਤੀ, ਕੋਈ ਪਰਚਾ ਪੈ ਗਿਆ, ਜਿਹੜੀ ਬਾਹਰ ਜਾਣ ਦੀ ਤਰੀਕ ਮਿੱਥੀ ਬੈਠੇ ਆ, ਫਾਈਲ ਲੱਗੀ ਕੋਈ, ਉਹ ਰੁਕ ਜੂ, ਕੋਈ ਵਿਆਹ ਧਰਿਆ ਉਹ ਰੁਕ ਜੂ, ਕੋਈ ਕਾਰੋਬਾਰ ਠੱਪ ਹੋ ਜੂ, ਕੋਈ ਦੁਕਾਨਦਾਰੀ ਬੰਦ ਹੋ ਜੂ, ਕੋਈ ਰਿਸ਼ਤਾ ਨਾਤੇ ਟੁੱਟ ਜਾਣਗੇ ਸਾਡੇ। ਇਹ ਸੋਚ ਕੇ ਨਫਾ ਨੁਕਸਾਨ ਦਾ ਹਿਸਾਬ ਕਰਕੇ ਅਸੀਂ ਫਿਰ ਬੈਠ ਜਾਂਦੇ ਹਾਂ। ਇਹ ਸਾਰਾ ਕੁਝ ਭੈ 'ਚ ਉਪਜਿਆ। ਪਰ ਤੁਸੀਂ ਦੱਸੋ, ਕਲਗੀਧਰ ਪਾਤਸ਼ਾਹ ਨੇ ਜਦੋਂ ਕਿਲ੍ਹਾ ਛੱਡਿਆ ਅਨੰਦਪੁਰ ਸਾਹਿਬ ਦਾ, ਰਾਜ ਭਾਗ, ਤਖਤ, ਤਾਜ, ਸਾਜ ਸਾਰਾ ਕੁਝ ਛੱਡ ਦਿੱਤਾ, ਮੁੱਠੀ ਮੀਟ ਕੇ ਨਹੀਂ ਰੱਖੀ ਬਿਲਕੁਲ। ਜਿਹੜਾ ਵੀ ਮਨੁੱਖ ਸੰਸਾਰ ਦੀ ਕਿਸੇ ਵੀ ਵਸਤੂ ਨੂੰ, ਵਿੱਚੇ ਸਰੀਰ ਸਾਡਾ, ਇਹ ਵੀ ਸੰਸਾਰੀ ਵਸਤੂ, ਇਹਨੇ ਨਾਲ ਨਹੀਂ ਜਾਣਾ। ਜਿਹੜਾ ਵੀ ਮਨੁੱਖ ਸੰਸਾਰ ਦੀ ਕਿਸੇ ਵੀ ਵਸਤੂ ਨੂੰ ਘੁੱਟ ਕੇ ਫੜਦਾ ਹੈ, ਉਹ ਤੰਗ ਹੁੰਦਾ ਹੈ। ਕਲਗੀਧਰ ਪਾਤਸ਼ਾਹ ਨੇ ਤਖਤ ਤੋਂ ਉੱਠ ਕੇ ਮਾਛੀਵਾੜੇ ਦੇ ਜੰਗਲ 'ਚ ਆਸਣ ਲਾ ਲਿਆ, ਪਰ ਉਹਨਾਂ ਨੂੰ ਸੁੱਖ ਤੋਂ ਦੁੱਖ ਦੀ ਅਵਸਥਾ ਨਹੀਂ ਆਈ, ਜਿਵੇਂ ਸਾਡੇ ਜੀਵਨ 'ਚ ਹੁੰਦਾ ਹੈ। ਹੁਣ ਇੱਥੇ ਬੈਠੇ ਹਾਂ, ਮਾੜੀ ਜਿਹੀ ਕੋਈ ਪਰੇਸ਼ਾਨੀ ਆ ਜਾਏ ਤੇ ਸਾਰਾ ਸਾਡਾ ਢਾਂਚਾ ਵਿਗੜ ਜਾਂਦਾ ਹੈ। ਕਲਗੀਧਰ ਪਾਤਸ਼ਾਹ ਨੇ ਤਖਤ ਤੋਂ ਮਾਛੀਵਾੜੇ ਦੇ ਜੰਗਲ ਦੇ ਵਿੱਚ ਆਸਣ ਲਾਇਆ, ਪਰ ਕੋਈ ਮਨ ਤੇ ਰੰਜ ਨਹੀਂ, ਕੋਈ ਮਨ ਦੇ ਵਿੱਚ ਤ੍ਰਿਸ਼ਨਾ ਨਹੀਂ ਵੀ ਮੈਂ ਏਦਾਂ ਨਹੀਂ, ਏਦਾਂ ਕਰਨਾ ਚਾਹੀਦਾ ਸੀ, ਕਿਉਂਕਿ ਉਹ ਤਾਂ ਅਕਾਲ ਪੁਰਖ ਰੂਪ ਹੈ, ਪਰ ਕੀਤਾ ਸਾਡੇ ਵਾਸਤੇ ਸਾਰਾ ਕੁਝ, ਕਿਉਂਕਿ ਸਿੱਖਾਂ ਨੂੰ ਇਹ ਸਾਰਾ ਕੁਝ ਵੇਖਣਾ ਪੈਣਾ। ਜੇ ਸਮੇਂ ਦੀ ਹਕੂਮਤਾਂ ਦੇ ਨਾਲ ਟੱਕਰ ਲੈਣੀ ਹੈ, ਜੇ ਗੁਲਾਮੀ ਦੇ ਖਿਲਾਫ ਲੜਨਾ ਹੈ, ਜੇ ਆਜ਼ਾਦੀ ਪ੍ਰਾਪਤ ਕਰਨੀ ਹੈ, ਜੇ ਧਰਮ ਲਈ ਜਿਉਣਾ ਹੈ, ਤੇ ਜੇ ਧਰਮ ਲਈ ਜਿਉਣਾ, ਫਿਰ ਧਰਮ ਲਈ ਮਰਨ ਲਈ ਤਿਆਰ ਹੋਣਾ ਪੈਣਾ। ਜਿਉਂਦਾ ਅਣਖ ਨਾਲ ਉਹ ਮਨੁੱਖ ਹੈ ਜਿਹੜਾ ਮੌਤ ਲਈ ਸਦੀਵੀ ਤਿਆਰ ਰਵੇ, ਤੇ ਜਿਹੜਾ ਮੌਤ ਤੋਂ ਭੱਜਦਾ ਹੈ, ਉਹਦਾ ਜੀਣਾ ਹਰਾਮ ਹੋ ਜਾਂਦਾ ਹੈ। ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਤੇ ਜਿਉਂਦੇ ਜੀ ਸਾਡੀ ਕਿੰਨੀ ਕੁ ਪੱਤ ਹੈ, ਇਹ ਮੈਨੂੰ ਦੱਸਣ ਦੀ ਲੋੜ ਨਹੀਂ। ਜੋ ਕੁਝ ਸਾਡੀ ਕੌਮ ਨਾਲ ਵਾਪਰ ਗਿਆ ਤੇ ਵਾਪਰ ਰਿਹਾ, ਇਹ ਸਾਰਾ ਕੁਝ ਪ੍ਰਤੱਖ ਹੀ ਹੈ ਸਾਰਿਆਂ ਦੇ ਸਾਹਮਣੇ। ਇਹਦੀਆਂ ਬਾਰ-ਬਾਰ ਆਪਾਂ ਗੱਲਾਂ ਕਰੀ ਜਾ ਸਕਦੇ ਹਾਂ। ਪਰ ਸਵਾਲ ਹੈ, ਸਾਨੂੰ ਕਰਨਾ ਕੀ ਚਾਹੀਦਾ? ਜਿੰਨਾ ਕੁ ਮੈਂ ਸੰਗਤੀ ਰੂਪ ਚ ਵਿਚਰਿਆ, ਜਿੰਨੀਆਂ ਕੁ ਥਾਵਾਂ ਤੇ ਮੈਂ ਗਿਆ, ਜਿੰਨੇ ਕੁ ਲੋਕ ਮੈਨੂੰ ਮਿਲਣ ਆਏ ਨੇ, ਇੱਕ ਗੱਲ ਬੜੀ ਪ੍ਰਤੱਖ ਹੈ ਵੀ ਸਾਡੇ ਅੰਦਰ ਮਰਨ ਦਾ ਬੜਾ ਵੱਡਾ ਭੈ ਹੈ। ਮੌਤ ਦਾ ਐਡਾ ਭੈ ਹੈ ਵੀ ਅੱਜ ਸਾਡੇ ਪਿਓ ਦੀ ਕੋਈ ਪੱਗ ਲਾਹੁਣ ਆ ਜਾਵੇ ਤੇ ਸਾਨੂੰ ਖਿਆਲ ਆਉਂਦਾ ਵੀ ਜੇ ਕੋਈ ਉਲਝਣ ਪੈ ਗਈ ਤੇ ਵਖਤ ਪੈ ਜੂ ਸਾਡੇ ਭਾ ਦਾ। ਸੋ ਅੱਜ ਅਸੀਂ ਗੁਰੂ ਦਾ ਸਤਿਕਾਰ ਭੁੱਲ ਗਏ, ਕਿਉਂਕਿ ਸਾਡੇ ਅੰਦਰ ਇਹ ਭੈ ਆਣ ਕੇ ਵੜ ਗਿਆ।
ਤੇ ਬਾਣੀ ਨੇ ਇਹ ਭੈ ਦੂਰ ਕਰਨਾ ਹੈ, ਵਾਹਿਗੁਰੂ ਮੰਤਰ ਨੇ ਇਹ ਭੈ ਨੂੰ ਦੂਰ ਕਰਨਾ ਹੈ। ਗੁਰੂ ਨਾਲ ਜੇ ਪ੍ਰੇਮ ਕਰਾਂਗੇ ਤੇ ਭੈ ਦੂਰ ਹੋ ਜੂ, ਕਿਉਂਕਿ ਮਨੁੱਖ ਹਮੇਸ਼ਾ ਉਸ ਚੀਜ਼ ਨੂੰ ਬਚਾਉਂਦਾ ਜਿਹਨੂੰ ਉਹ ਪ੍ਰੇਮ ਕਰਦਾ। ਅੱਜ ਅਸੀਂ ਮਾਇਆ ਨੂੰ ਪ੍ਰੇਮ ਕਰਦੇ ਹਾਂ, ਗੁਰੂ ਨੂੰ ਘੱਟ ਪ੍ਰੇਮ ਕਰਦੇ, ਮਾਇਆ ਨੂੰ ਜ਼ਿਆਦਾ ਕਰਦੇ ਹਾਂ। ਇਸ ਕਰਕੇ ਜਦੋਂ ਗੁਰੂ ਤੇ ਕੋਈ ਹਮਲਾਵਰ ਹੋ ਕੇ ਆਉਂਦਾ ਹੈ, ਅਸੀਂ ਆਪਣੇ ਘਰਾਂ ਦੇ ਵਿੱਚ ਮਾਇਆ ਨੂੰ ਜੱਫੀਆਂ ਪਾ ਕੇ ਬੈਠੇ ਰਹਿੰਦੇ, ਚਾਹੇ ਪਰਿਵਾਰ ਹੋਵੇ, ਪੁੱਤਰ ਹੋਣ, ਧੀਆਂ ਹੋਣ, ਮਾਪੇ ਹੋਣ, ਘਰ ਹੋਵੇ, ਬਾਹਰ ਹੋਵੇ, ਗੁਰੂ ਵੱਲ ਨਹੀਂ ਜਾਂਦੇ। ਤੇ ਜਿਹੜੇ ਮਨੁੱਖ ਨੂੰ ਗੁਰੂ ਨਾਲ ਪ੍ਰੇਮ ਹੋ ਜਾਊ, ਉਹਦੇ ਲਈ ਫਿਰ ਬਾਕੀ ਸਾਰਾ ਕੁਝ ਦੂਜੇ ਨੰਬਰ ਤੇ ਜਾ ਖੜਦਾ। ਸੋ ਅੱਜ ਵਹੀਰ ਦੀ ਸ਼ੁਰੂਆਤ ਹੋਈ ਹੈ ਔਰ ਇਹਦੇ ਚੋਂ ਅਸੀਂ ਕੀ ਖੱਟਣਾ ਇਹ ਤੇ ਸਮਾਂ ਦੱਸੂ। ਪਰ ਇੱਕ ਗੱਲ ਮੈਂ ਸੰਗਤੀ ਰੂਪ 'ਚ ਬੇਨਤੀ ਕਰਦਾ ਵੀ ਅਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਬਦਲੀਏ। ਗੁਰੂ ਦੀ ਹਜੂਰੀ 'ਚ ਬੈਠਣਾ ਕਿਵੇਂ ਹੈ, ਗੁਰੂ ਦੀ ਹਜੂਰੀ ਦੇ ਵਿੱਚ ਕੀ ਕਰਨਾ, ਕੀ ਨਹੀਂ ਕਰਨਾ, ਇਹ ਸਾਨੂੰ ਦੁਬਾਰਾ ਸਿੱਖਣ ਦੀ ਲੋੜ ਹੈ। ਬੇਸ਼ੱਕ ਸਾਡੀਆਂ ਸੁੱਖ ਸਹੂਲਤਾਂ ਦੇ ਅਨੇਕਾਂ ਸਾਧਨ ਸਾਡੇ ਕੋਲ ਮੌਜੂਦ ਨੇ, ਪਰ ਉਹ ਕਹਿੰਦੇ ਨੇ ਦੁੱਖ ਦਾਰੂ ਸੁੱਖ ਰੋਗ ਭਇਆ। ਜਿਹੜਾ ਦੁੱਖ ਹੈ ਉਹ ਮਨੁੱਖ ਲਈ ਕਈ ਵਾਰ ਦਾਰੂ ਬਣ ਜਾਂਦਾ ਹੈ, ਸੁੱਖ ਰੋਗ ਬਣ ਜਾਂਦਾ। ਸਾਡੇ ਜੀਵਨ 'ਚ ਆਏ ਅਨੇਕਾਂ ਸੁੱਖ ਰੋਗ ਬਣ ਗਏ। ਤੁਸੀਂ ਆਪ ਇਕਾਗਰ ਚਿੱਤ ਹੋ ਕੇ ਇਹ ਸੋਚੋ ਵੀ ਜਦੋਂ ਸਿੱਖਾਂ ਦੇ ਤੇੜ ਕੱਲਾ ਕਛਹਿਰਾ ਰਹਿ ਗਿਆ ਸੀ, ਬਾਕੀ ਕੋਈ ਲੀੜਾ ਨਹੀਂ ਸੀ ਬਚਿਆ, ਜੰਗਲਾਂ 'ਚ ਦਿਨ ਕੱਟਦੇ ਸੀ, ਰਾਤਾਂ ਗੁਜ਼ਾਰਦੇ ਸੀ ਘੋੜਿਆਂ ਦੀਆਂ ਕਾਠੀਆਂ ਤੇ, ਪੱਤੇ ਖਾ ਕੇ ਕਈ ਵਾਰ ਗੁਜ਼ਾਰਾ ਕੀਤਾ। ਰੁੱਖੀ ਮਿੱਸੀ ਜੇ ਮਿਲ ਜਾਣੀ, ਛੋਲਿਆਂ ਦੀ ਮੁੱਠ ਖਾ ਕੇ ਤੁਰੇ ਫਿਰਨਾ, ਜੰਗ ਯੁੱਧ ਲੜਨੇ। ਉਸ ਮੌਕੇ ਦੇ ਉੱਤੇ ਵੀ ਉਹਨਾਂ ਨੇ ਗੁਰੂ ਸਤਿਕਾਰ ਦੇ ਵਿੱਚ ਕਦੇ ਕਮੀ ਨਹੀਂ ਆਉਣ ਦਿੱਤੀ। ਤੇ ਅੱਜ ਸਾਡੇ ਕੋਲ ਦੁਨੀਆ ਭਰ ਦੀਆਂ ਸਾਰੀਆਂ ਸੁੱਖ ਸਹੂਲਤਾਂ ਨੇ, ਕੋਈ ਐਸੀ ਚੀਜ਼ ਨਹੀਂ ਜਿਹੜੀ ਸਿੱਖਾਂ ਕੋਲ ਨਾ ਹੋਵੇ। ਪੈਸੇ ਪੱਖੋਂ ਸਾਰਾ ਕੁਝ ਹੈ, ਪਰ ਅੱਜ ਸਾਡੇ ਅੰਦਰ ਜੇ ਕੋਈ ਚੀਜ਼ ਨਹੀਂ ਹੈਗੀ ਤੇ ਉਹ ਗੁਰੂ ਦਾ ਪ੍ਰੇਮ ਨਹੀਂ ਹੈਗਾ। ਤੇ ਮਹਾਰਾਜ ਕਹਿੰਦੇ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜੇ ਮਨੁੱਖ ਨੇ ਪ੍ਰੇਮ ਨਹੀਂ ਕੀਤਾ, ਉਹਨੂੰ ਪ੍ਰਮਾਤਮਾ ਨਹੀਂ ਮਿਲਦਾ। ਜਿਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਦੁਨੀਆ ਦੇ ਪੀਰ ਪੈਗੰਬਰਾਂ ਨੇ ਜਦੋਂ ਆਪਣੇ ਚੇਲਿਆਂ ਨੂੰ ਆਵਾਜ਼ਾਂ ਮਾਰੀਆਂ, ਕਿਸੇ ਨੇ ਕਿਹਾ ਵੀ ਆਓ, ਮੈਂ ਤੁਹਾਨੂੰ ਜੰਨਤ 'ਚ ਲੈ ਕੇ ਜਾਣਾ। ਕਿਸੇ ਨੇ ਸਵਰਗਾਂ 'ਚ ਲਿਜਾਣ ਦੀ ਗੱਲ ਕੀਤੀ। ਕਿਸੇ ਨੇ ਕਿਹਾ ਵੀ ਜੇ ਮੇਰੇ ਨਾਲ ਨਾ ਤੁਰੇ ਤੇ ਨਰਕਾਂ 'ਚ ਸੜੋਗੇ। ਗੁਰੂ ਨਾਨਕ ਪਾਤਸ਼ਾਹ ਸੱਚੇ ਸਾਹਿਬ ਸਤਿਗੁਰੂ ਨੇ ਜਦੋਂ ਆਵਾਜ਼ ਦਿੱਤੀ ਹੈ ਸਿੱਖਾਂ ਨੂੰ, ਉਹਨਾਂ ਨੇ ਕਿਹਾ, ਜਿਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਉਹਦਾ ਅਰਥ ਹੀ ਇਹ ਹੈ ਵੀ ਖੇਡ ਬੇਸ਼ੱਕ ਪ੍ਰੇਮ ਦੀ ਹੈ ਤੇ ਪ੍ਰੇਮ ਗੁਰੂ ਨਾਲ ਕਰਨਾ ਹੈ, ਪਰ ਸੀਸ ਤਲੀ ਤੇ ਧਰ ਕੇ ਆਉਣਾ ਪੈਣਾ। ਤੇ ਹਰ ਪੱਖੋਂ ਕਈ ਕਹਿੰਦੇ ਨੇ ਵੀ ਸੀਸ ਮਨ ਤਲੀ ਤੇ ਧਰਨ ਦੀ ਗੱਲ ਕੀਤੀ ਹੈ ਜੀ, ਤੁਸੀਂ ਵੀ ਕਹਿ ਦਿਓ। ਜਦੋਂ ਮੈਂ ਕਿਹਾ ਸੀ ਵੀ ਗੁਰੂ ਦੇ ਚਰਨਾਂ 'ਚ ਸੀਸ ਭੇਟ ਕਰਨਾ ਪੈਣਾ ਹੈ, ਤੇ ਜਿਹੜੇ ਵਿਦਵਾਨ ਸਨ ਉਹਨਾਂ ਦੀ ਆਪਣੀ ਸੀਮਤਾਈ ਹੁੰਦੀ ਹੈ, ਬੇਸ਼ੱਕ ਉਹਨਾਂ ਪੜ੍ਹ ਲਿਖ ਬਹੁਤ ਲਿਆ ਹੁੰਦਾ, ਪਰ ਸੀਮਤਾਈ ਇਸ ਗੱਲ ਦੀ ਵੀ ਪੜ੍ਹਾਈ ਲਿਖਾਈ ਮਨੁੱਖ ਨੂੰ ਜਿਹੜਾ ਦਲੇਰ ਨਹੀਂ ਬਣਾ ਸਕਦੀ। ਬਹੁਤੇ ਪੜ੍ਹੇ ਲਿਖੇ ਬੰਦੇ ਇਸ ਕਰਕੇ ਮਾਰ ਖਾ ਜਾਂਦੇ ਆ। ਸੋ ਉਹ ਮੈਨੂੰ ਕਹਿੰਦੇ ਸੀ ਵੀ ਤੁਸੀਂ ਇਹਨੂੰ ਗੱਲ ਨੂੰ ਇਦਾਂ ਕਹਿ ਦਿਓ ਵੀ ਮੈਂ ਤੇ ਕਿਹਾ ਵੀ ਗੁਰੂ ਨੂੰ ਆਪਣੀ ਮੱਤ ਦੇਣੀ ਹੈ, ਮੱਤ ਉਹਦੇ ਚਰਨਾਂ 'ਚ ਭੇਟ ਕਰਨੀ ਹੈ, ਸਿਰ ਦੀ ਗੱਲ ਨਹੀਂ ਮੈਂ ਕੀਤੀ। ਤੇ ਮੈਂ ਅੱਗਿਓਂ ਇਹ ਸਵਾਲ ਕੀਤਾ ਸੀ ਉਹਨਾਂ ਨੂੰ ਵੀ ਜੇ ਇਸ ਸਿਰ ਦੇ ਵਿੱਚ ਮੱਤ ਹੀ ਨਾ ਹੋਵੇ, ਉਹਨੂੰ ਰੱਖ ਕੇ ਕੀ ਕਰਾਂਗੇ ਅਸੀਂ? ਜਿਹੜਾ ਸਿਰ ਮੱਤਹੀਣ ਹੋ ਗਿਆ, ਜਿਹਦੇ ਚੋਂ ਮੱਤ ਨਿਕਲ ਗਈ, ਉਹਨੂੰ ਆਪ ਰੱਖ ਕੇ ਕੀ ਕਰਾਂਗੇ? ਉਹ ਲੋਥ ਦੇ ਬਰਾਬਰ ਹੈ ਤੇ ਲਾਸ਼ ਕੋਈ ਘਰ 'ਚ ਰੱਖਦਾ ਹੁੰਦਾ? ਕਦੀ ਤੁਸੀਂ ਸੁਣਿਆ ਕਿਸੇ ਨੇ ਆ ਇੱਕ, ਮੇਰੇ ਖਿਆਲ ਨਾਲ ਇੱਕ ਅੱਧਾ ਫਰਿੱਜ ਲਾਇਆ ਉਹਨਾਂ ਨੇ, ਉਹਦੇ ਤੋਂ ਅਲੱਗਾ ਕਦੀ ਸੁਣਿਆ ਕਿਸੇ ਨੇ ਲਾਸ਼ ਰੱਖੀ ਹੋਵੇ ਘਰ ਦੇ ਵਿੱਚ? ਉਸੇ ਵੇਲੇ ਤਿਆਰੀਆਂ ਕਰਦੇ ਵੀ ਛੇਤੀ ਤੋਂ ਛੇਤੀ ਫੂਕ ਦਈਏ ਕੰਮ। ਸੋ ਜਿਸ ਸਿਰ ਦੇ ਵਿੱਚ ਮੱਤ ਨਹੀਂ, ਮੱਤ ਗੁਰੂ ਨੂੰ ਦੇ ਦਿੱਤੀ, ਉਹ ਪਿੱਛੇ ਸਿਰ ਰੱਖਣ ਦਾ ਕੀ ਫਾਇਦਾ? ਉਹ ਵੀ ਗੁਰੂ ਦਾ। ਸੋ ਇਹ ਗੱਲਾਂ ਗੋਲ-ਮੋਲ ਮੈਂ ਨਾ ਕੀਤੀਆਂ ਨਾ ਕਰਨੀਆਂ। ਮੈਂ ਉਦੋਂ ਵੀ ਇਹ ਗੱਲ ਕਹੀ ਸੀ, ਮੈਂ ਹੁਣ ਫਿਰ ਕਹਿਣਾ ਵੀ ਮੱਤ ਤੇ ਉਹਦੀ ਹੈ ਹੀ, ਸਰੀਰ ਦਾ ਰੋਮ ਰੋਮ ਉਹਦਾ, ਬੰਦ ਬੰਦ ਉਹਦਾ, ਇਹ ਸਾਰਾ ਕੁਝ ਉਹਦਾ। ਸਰੀਰ 'ਚ ਜਿਹੜਾ ਲਹੂ ਹੈ, ਉਹਦਾ ਕਤਰਾ ਕਤਰੇ ਦਾ ਉਹ ਮਾਲਕ ਹੈ। ਤੇ ਜੇ ਸਮਾਂ ਬਣਨ ਤੇ, ਲੋੜ ਪੈਣ ਤੇ ਉਹਦੇ ਚਰਨਾਂ 'ਚ ਵਹਾਇਆ ਨਾ ਜਾਵੇ, ਉਹਦੀ ਹਜੂਰੀ 'ਚ ਬੰਦ ਬੰਦ ਨਾ ਕਟਾਇਆ ਜਾਵੇ, ਤੇ ਫਿਰ ਇਹ ਅਸੀਂ ਹਰਾਮ ਦਾ ਹੀ ਪਾਲ ਕੇ ਬੈਠੇ ਹਾਂ। ਇਹ ਕੋਈ ਮਤਲਬ ਚੰਗੀ ਚੀਜ਼ ਨਹੀਂ। ਸੋ ਬਿਪਤਾ ਬੜੀ ਵੱਡੀ ਹੈ। ਸਮਾਂ ਕੌਮ ਤੇ ਐਸਾ ਆ ਗਿਆ ਵੀ ਜਿੱਥੇ ਜਦੋਂ ਤੇ ਸਿੱਖਾਂ ਦੇ ਕਤਲ ਹੁੰਦੇ ਨੇ, ਉਦੋਂ ਤੇ ਕੋਈ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਦੋ ਬੰਦੇ, ਜਿਨ੍ਹਾਂ ਚੋਂ ਇੱਕ ਸਿੱਖਾਂ ਨੂੰ ਧਮਕੀਆਂ ਦੇਣ ਵਾਲਾ, ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਮਾੜਾ ਬੋਲਣ ਵਾਲਾ, ਜਿਨ੍ਹਾਂ ਚੋਂ ਇੱਕ ਬੰਦਾ ਗੁਰੂ ਸਾਹਿਬ ਦੀ ਬੇਅਦਬੀ ਦਾ ਪ੍ਰਤੱਖ ਦੋਸ਼ੀ, ਜਿਹੜਾ ਕੋਰਟ ਨੇ ਵੀ ਮੰਨ ਲਿਆ, ਸਜ਼ਾ ਭੁਗਤ ਰਿਹਾ ਤੇ ਜ਼ਮਾਨਤ ਤੇ ਬਾਹਰ ਹੈ। ਦੇਖੋ, ਦੋ ਨੌਜਵਾਨਾਂ ਦਾ ਕਤਲ ਹੋਇਆ ਔਰ ਉਦੋਂ ਕੋਈ ਕਿਸੇ ਕੰਨ ਤੇ ਜੂੰ ਨਹੀਂ ਸਰਕੀ, ਤੇ ਜਦੋਂ ਆਹ ਦੋ ਕਤਲ ਹੋਏ ਨੇ, ਸਾਰੇ ਪੰਜਾਬ 'ਚ ਹਾਹਾਕਾਰ ਮਚਾ ਦਿੱਤੀ ਹੈ। ਹਾਹਾਕਾਰ ਮਚਾ ਕੇ ਉਹ ਕਹਿੰਦੇ ਵੀ ਘਰਾਂ ਦੀ ਤਲਾਸ਼ੀ ਕਰਨੀ ਹੈ, ਕਿਸੇ ਦੇ ਘਰ ਚੋਂ ਜੰਗਾਲੀਆਂ ਕਿਰਪਾਨਾਂ ਚੁੱਕੀ ਜਾਂਦੇ ਨੇ, ਕਿਸੇ ਘਰ ਚੋਂ ਕੁਛ ਕੱਢੀ ਜਾਂਦੇ ਨੇ। ਇਹ ਸਭ ਕੁਝ ਕਿਉਂ ਹੋ ਰਿਹਾ? ਕਿਉਂਕਿ ਇਹ ਗੁਲਾਮੀ ਦੀ ਨਿਸ਼ਾਨੀ ਹੈ। ਬਹੁਤੇ ਸਿੱਖ ਬਾਰ-ਬਾਰ ਆਣ ਕੇ ਪੁੱਛੀ ਜਾਂਦੇ, ਸਾਨੂੰ ਤੇ ਗੁਲਾਮੀ ਨਜ਼ਰ ਨਹੀਂ ਆਉਂਦੀ। ਤੁਸੀਂ ਮੈਨੂੰ ਦੱਸੋ ਵੀ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ, ਉਸ ਮੌਕੇ ਤੁਹਾਡੇ ਘਰਾਂ ਦੀਆਂ ਤਲਾਸ਼ੀਆਂ ਹੋਈਆਂ ਕਿਸੇ ਦੀਆਂ?
ਇੱਕ ਨੌਜਵਾਨ ਸੀ ਸੰਦੀਪ ਨੰਗਲ ਅੰਬੀਆਂ, ਉਹਦਾ ਕਤਲ ਹੋਇਆ, ਕਿਸੇ ਦੇ ਘਰ ਦੀ ਤਲਾਸ਼ੀ ਵੇਖੀ ਤੁਸੀਂ ਹੁੰਦੀ? ਹੈਰਾਨੀ ਦੀ ਗੱਲ ਹੈ ਵੀ ਉਹਦੇ ਕਤਲ ਦੇ ਵਿੱਚ ਵੀ ਨਜਾਇਜ਼ ਅਸਲਾ ਵਰਤਿਆ ਗਿਆ। ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਤੇ ਜਿਹੜੇ ਹਥਿਆਰ ਵਰਤੇ ਗਏ ਆ, ਉਹ ਮਿਲਦੇ ਹੀ ਨਹੀਂ, ਉਹਦਾ ਲਾਇਸੈਂਸ ਹੀ ਨਹੀਂ ਬਣਦਾ ਕਿਤੇ। ਉਦੋਂ ਕੋਈ ਤਲਾਸ਼ੀ ਨਹੀਂ ਹੋਈ, ਹਥਿਆਰਾਂ ਤੇ ਕੋਈ ਪਾਬੰਦੀ ਨਹੀਂ ਲੱਗੀ। ਹੁਣ ਦੋ ਸਟੇਟ ਦੇ ਦਲਾਲ ਮਾਰੇ ਗਏ ਤੇ ਹੁਣ ਸਾਰਾ ਕੁਝ ਹੀ ਹੋ ਗਿਆ। ਇਹ ਗੁਲਾਮੀ ਦੀ ਨਿਸ਼ਾਨੀ ਹੈ ਸਿੱਖਾਂ ਦੀ, ਇਹ ਔਕਾਤ ਹੈ ਇਸ ਮੁਲਕ ਦੇ ਵਿੱਚ ਵੀ ਸਿੱਖ ਲੱਖਾਂ ਦੀ ਗਿਣਤੀ 'ਚ ਮਰ ਜਾਣ ਤੇ ਇਨਕੁਆਇਰੀ ਕੋਈ ਨਹੀਂ ਹੁੰਦੀ, ਕੋਈ ਜਾਂਚ ਪੜਤਾਲ ਨਹੀਂ ਹੁੰਦੀ। ਤੇ ਜਿਨ੍ਹਾਂ ਦਾ ਰਾਜ ਭਾਗ ਹੈ, ਉਹਨਾਂ ਦਾ ਇੱਕ ਬੰਦੇ ਨੂੰ ਕਿਤੇ ਸੱਟ ਵੀ ਲੱਗ ਜਾਵੇ, ਚੀਚੀ ਨੂੰ ਟੱਕ ਲੱਗ ਜੇ, ਇੱਥੇ ਫੌਜ ਬਿਠਾਉਣ ਦੀਆਂ ਗੱਲਾਂ ਚੱਲ ਪੈਂਦੀਆਂ ਨੇ, ਸਾਡੇ ਦਰਬਾਰ ਸਾਹਿਬ ਤੇ ਹਮਲੇ ਕਰਨ ਦੀਆਂ ਗੱਲਾਂ ਚੱਲ ਪੈਂਦੀਆਂ, ਕੱਲੇ ਕੱਲੇ ਸਿੱਖਾਂ ਨੂੰ ਕੱਢ ਕੇ ਮਾਰਨ ਦੀਆਂ ਗੱਲਾਂ ਚੱਲ ਪੈਂਦੀਆਂ। ਔਰ ਇਹ ਬਰਾਬਰਤਾ ਤੇ ਕਦੇ ਵੀ ਨਜ਼ਰ ਨਹੀਂ ਆਉਂਦੀ ਮੈਨੂੰ। ਸੋ ਜੇ ਅਸੀਂ ਇਹ ਚਾਹੁੰਦੇ ਹਾਂ ਕਿ ਭਵਿੱਖ ਦੇ ਵਿੱਚ ਸਾਡੇ ਨਾਲ ਉਹ ਕੁਝ ਨਾ ਵਾਪਰੇ ਜੋ ਪਹਿਲਾਂ ਵਾਪਰਿਆ, ਤੇ ਸਾਨੂੰ ਸੀਸ ਤਲੀ ਤੇ ਧਰਨਾ ਪੈਣਾ, ਹਕੂਮਤ ਨੂੰ ਇਹ ਦੱਸਣਾ ਪੈਣਾ ਵੀ ਭਾਈ ਅਸੀਂ ਇਹ ਗੁਲਾਮੀ ਚੁੱਪ ਚਪੀਤੇ ਬਰਦਾਸ਼ਤ ਨਹੀਂ ਕਰਨੀ। ਔਰ ਜਿਹੜਾ ਅਵੇਸਲਾ ਹੋ ਕੇ ਅੱਖਾਂ ਮੀਟ ਕੇ ਬੈਠਾ ਹੈ ਵੀ ਕੋਈ ਗੱਲ ਨਹੀਂ ਜੀ, ਮੈਨੂੰ ਕੀ ਫਰਕ ਪੈਂਦਾ, ਮੇਰੀ ਦੁਕਾਨ ਚੱਲਣ ਡਈ ਹੈ, ਉਹ ਫਿਰ ਉਹ ਤੇ ਉਹੀ ਗੱਲ ਹੋ ਗਈ ਵੀ ਜਦੋਂ ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਖਾਂਦਾ ਮਨੁੱਖ ਸਦਾ ਰਹਿੰਦਾ ਹੈ। ਮਨੁੱਖ ਦੇ ਅੰਦਰੋਂ ਕੀ ਮਰ ਜਾਂਦਾ ਹੈ? ਮਨੁੱਖ ਦੇ ਅੰਦਰੋਂ ਜਦੋਂ ਜ਼ਮੀਰ ਮਰਦਾ ਹੈ, ਉਹਦਾ ਜਿਉਂਦਾ ਤੇ ਰਹਿੰਦਾ, ਰੋਟੀ ਪਾਣੀ ਖਾਂਦਾ ਹੈ, ਸਾਰਾ ਕੁਝ ਕਰੀ ਜਾਂਦਾ ਹੈ, ਕਾਰ ਵਿਹਾਰ ਵੀ ਕਰੀ ਜਾਂਦਾ ਜੀਵਨ ਦੇ ਸਾਰੇ। ਪਰ ਜਿਹਦੇ ਅੰਦਰ ਜ਼ਮੀਰ ਨਹੀਂ, ਜਿਹਦੇ ਅੰਦਰੋਂ ਆਤਮਾ ਮਰ ਗਈ, ਉਹ ਮਨੁੱਖ ਮਨੁੱਖ ਨਹੀਂ ਰਹਿੰਦਾ। ਸੋ ਅਸੀਂ ਦਰਬਾਰ ਸਾਹਿਬ ਤੋਂ ਚਾਲੇ ਪਾਏ, ਇੱਥੇ ਪਹੁੰਚੇ ਹਾਂ। ਹੁਣ ਅੱਗੇ ਇੱਥੇ ਪੜਾਅ ਹੈ, ਸਵੇਰੇ ਇੱਥੇ ਅੰਮ੍ਰਿਤ ਸੰਚਾਰ ਹੋਣਾ ਹੈ। ਔਰ ਅੰਮ੍ਰਿਤ ਸੰਚਾਰ ਦੀ ਮਹਿਮਾ ਕੀ ਹੈ, ਉਹ ਮੈਨੂੰ ਹੁਣ ਦੁਬਾਰਾ ਦੁਬਾਰਾ ਦੱਸਣ ਦੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜੇ ਗੁਰੂ ਨੂੰ ਪ੍ਰੇਮ ਕਰਦੇ ਆ, ਜੇ ਉਹਦੇ ਦਰ ਤੇ ਆਪਣਾ ਸੀਸ ਭੇਟ ਕਰਨਾ ਚਾਹੁੰਦੇ ਆ, ਜੇ ਅਸੀਂ ਚਾਹੁੰਦੇ ਆ ਵੀ ਜਦੋਂ ਗੁਰੂ ਸਾਹਿਬ ਨੇ ਕਿਹਾ ਸੀ, "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਧ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ", ਤੇ ਜਿਨ੍ਹਾਂ ਹਜ਼ਾਰਾਂ ਵੱਲ ਉਂਗਲ ਕੀਤੀ, ਜੇ ਅਸੀਂ ਉਹ ਆ, ਤੇ ਫਿਰ ਸਾਡੇ ਕੋਲ ਕੋਈ ਦੂਜਾ ਰਾਹ ਨਹੀਂ ਬਚਦਾ। ਸੋ ਇਸ ਕਰਕੇ ਅੰਮ੍ਰਿਤ ਸੰਚਾਰ ਹੋਣਾ ਹੈ। ਅੰਮ੍ਰਿਤ ਅਭਿਲਾਖੀਆਂ ਨੂੰ ਇਹ ਬੇਨਤੀ ਹੈ ਵੀ ਤੁਸੀਂ ਆਪਣਾ ਨਾਂ ਜਿਹੜਾ ਇਹ ਲਿਖਾ ਦਿਓ, ਤੇ ਨਾਂ ਲਿਖਾ ਕੇ ਤੇ ਸਵੇਰੇ ਜਦੋਂ ਅੰਮ੍ਰਿਤ ਸੰਚਾਰ ਹੋਊਗਾ, ਮੇਰੇ ਖਿਆਲ ਨਾਲ ਇਹ ਪ੍ਰਬੰਧਕ ਤੁਹਾਨੂੰ ਦੱਸ ਦੇਣਗੇ ਸਮਾਂ ਕੀ ਹੈ ਉਹਦਾ।
ਅੰਮ੍ਰਿਤ ਛਕ ਕੇ ਗੁਰੂ ਕੇ ਸਿੱਖ ਬਣਨਾ। ਔਰ ਗੁਰੂ ਕੇ ਸਿੱਖ ਬਣਨ ਤੋਂ ਬਾਅਦ ਸਾਡਾ ਫਰਜ਼ ਕੀ ਹੈ? ਖੰਡੇ ਦਾ ਅੰਮ੍ਰਿਤ ਛਕਿਆ, ਕਿਸੇ ਹੋਰ ਚੀਜ਼ ਦਾ ਨਹੀਂ। ਕਿਸੇ ਕੜਛੀ ਦਾ ਅੰਮ੍ਰਿਤ ਨਹੀਂ ਛਕਿਆ, ਕਿਸੇ ਚਮਚੇ ਦਾ ਨਹੀਂ ਛਕਿਆ। ਸੋ ਖੰਡੇ ਦਾ ਅੰਮ੍ਰਿਤ, ਕਈ ਕਹਿੰਦੇ ਨਾ ਅੰਮ੍ਰਿਤ ਛਕਾਓ ਜੀ, ਕਈ ਰਾਜਨੀਤਿਕ ਬੰਦੇ ਆਖੀ ਜਾਂਦੇ ਤੁਸੀਂ ਤੱਤੀਆਂ ਗੱਲਾਂ ਨਾ ਕਰੋ, ਅੰਮ੍ਰਿਤ ਛਕਾਓ। ਤੇ ਮੈਂ ਉਹਨਾਂ ਨੂੰ ਇਹ ਸਵਾਲ ਕਰਦਾ ਵੀ ਖੰਡੇ ਦਾ ਅੰਮ੍ਰਿਤ ਜਿਹੜਾ ਹੈ ਉਹ ਛਕਾਉਣਾ ਹੈ ਨੌਜਵਾਨਾਂ ਨੂੰ, ਜਿਹੜਾ ਗੁਰੂ ਨੇ ਛਕਾਇਆ। ਤੇ ਖੰਡੇ ਦਾ ਅੰਮ੍ਰਿਤ ਛਕ ਕੇ ਸ਼ਸਤਰਧਾਰੀ ਹੋ ਕੇ ਪੰਜ ਪਿਆਰਿਆਂ ਦੇ ਨਾਲ, ਪੰਜ ਪਿਆਰੇ ਗੁਰੂ ਰੂਪ ਨੇ, ਇਹ ਵਾਅਦਾ ਕਰਕੇ ਵੀ ਜੇ ਧਰਮ ਦੀ ਖਾਤਰ ਲੋੜ ਪਈ ਤੇ ਅਸੀਂ ਸੀਸ ਭੇਟ ਕਰ ਦਿਆਂਗੇ, ਤੇ ਫਿਰ ਵੀ ਜੇ ਕੋਈ ਸਿਰ ਨਾ ਭੇਟ ਕਰੇ, ਠੰਡਾ ਹੀ ਰਵੇ, ਤਸੀਰ ਠੰਡੀ ਹੋਵੇ ਉਹਦੀ, ਤੇ ਫਿਰ ਉਹ ਲੋਕ ਉਹਦੇ ਅੰਮ੍ਰਿਤ ਤੇ ਸ਼ੰਕਾ ਹੀ ਕਰਨਗੇ। ਸੋ ਅਸੀਂ ਅੰਮ੍ਰਿਤ ਛਕਣਾ ਹੈ, ਅੰਮ੍ਰਿਤ ਛਕ ਕੇ ਹੱਥ ਤੇ ਹੱਥ ਧਰ ਕੇ ਬੈਠਣਾ ਨਹੀਂ, ਨਾ ਜ਼ੁਲਮ ਕਰਨਾ ਕਿਸੇ ਦੇ, ਨਾ ਸਹਿਣਾ, ਨਾ ਡਰਨਾ, ਨਾ ਡਰਾਉਣਾ। ਸਿੱਖ ਦੀਆਂ ਨਿਸ਼ਾਨੀਆਂ ਨਿਰਭਉ ਨਿਰਵੈਰ ਹੋਣ ਦੀ ਹੈ, ਤੇ ਨਿਰਭਉ ਨਿਰਵੈਰ ਹੋਣ ਲਈ ਖੰਡੇ ਬਾਟੇ ਦੀ ਪਾਹੁਲ ਛਕਣੀ ਜ਼ਰੂਰੀ ਹੈ। ਸੋ ਜਿਹੜੇ ਵੀ ਅੰਮ੍ਰਿਤ ਅਭਿਲਾਖੀ ਨੇ, ਉਹ ਪ੍ਰਬੰਧਕਾਂ ਨੂੰ ਬੇਨਤੀ ਹੈ ਵੀ ਤੁਸੀਂ ਉਹਨਾਂ ਦੇ ਨਾਂ ਪਤੇ ਲਿਖ ਲਓ, ਉਸ ਤਰੀਕੇ ਦਾ ਇੰਤਜ਼ਾਮ ਕਰ ਲਿਓ। ਤੇ ਨੌਜਵਾਨਾਂ ਨੂੰ ਮੇਰੀ ਖਾਸ ਇਹ ਬੇਨਤੀ ਹੈ ਵੀ ਆਪਾਂ ਉੱਥੇ ਇਹ ਸੱਦਾ ਦਿੱਤਾ ਸੀ ਵੀ ਜਿਹੜੇ ਨੌਜਵਾਨ ਨਸ਼ੇ ਛੱਡਣਾ ਚਾਹੁੰਦੇ ਨੇ, ਉਹ ਉੱਥੇ ਨਗਰ ਜਾ ਸਕਦੇ ਨੇ, ਤੇ ਬਹੁਤ ਨੌਜਵਾਨ ਉੱਥੇ ਪਹੁੰਚੇ ਤੇ ਬਹੁਤ ਨੌਜਵਾਨਾਂ ਨੇ ਨਸ਼ੇ ਛੱਡ ਵੀ ਦਿੱਤੇ ਨੇ। ਹੌਲੀ ਹੌਲੀ ਸਾਰੇ ਛੱਡ ਜਾਣਗੇ। ਦੇਖੋ, ਨਸ਼ਾ ਜਿਹੜਾ ਛੱਡਣਾ ਹੈ, ਉਹਦੇ ਲਈ ਇੱਕ ਹੋਰ ਨਸ਼ਾ ਲਾਉਣ ਦੀ ਲੋੜ ਹੈ। ਉਹ ਨਸ਼ਾ ਹੈ ਨਾਮ ਬਾਣੀ ਦਾ ਨਸ਼ਾ, ਸੰਘਰਸ਼ ਦਾ ਨਸ਼ਾ। ਜਿਵੇਂ ਅਮਲੀ ਬੰਦਾ ਅੱਜ ਜੁਗਤਾਂ ਬਣਾਉਂਦਾ ਵੀ ਪੈਸੇ ਕਿਵੇਂ ਇਕੱਠੇ ਕਰੀਏ, ਇਹੋ ਹੀ ਸਲਾਹਾਂ ਚੱਲਦੀਆਂ ਨੇ, ਚੋਰੀ ਕਰਨ ਤੱਕ ਜਾਂਦਾ, ਲੁੱਟਾਂ ਕਰਦਾ, ਕਿਸੇ ਤੁਰੀ ਫਿਰਦੀ ਧੀ ਭੈਣ ਦੀ ਚੈਨੀ ਖੋਹ ਲਈ, ਕਿਸੇ ਦੇ ਕੰਨ ਚੋਂ ਕਾਂਟਾ ਖਿੱਚ ਲਿਆ, ਇਹ ਸਾਰੇ ਕੰਮ ਕਰਦਾ ਹੈ ਅਮਲੀ ਬੰਦਾ। ਔਰ ਜਿੰਨਾ ਚਿਰ ਨਸ਼ਾ ਮਿਲਦਾ ਨਹੀਂ, ਉਹ ਟਿਕ ਕੇ ਨਹੀਂ ਬਹਿੰਦਾ। ਜਿਹੜਾ ਬੰਦਾ ਅੰਮ੍ਰਿਤ ਦਾ ਨਸ਼ਾ ਚੱਖ ਲੈਂਦਾ, ਜਿਹੜਾ ਬੰਦਾ ਅੰਮ੍ਰਿਤ ਛਕ ਲੈਂਦਾ, ਨਾਮ ਬਾਣੀ ਦਾ ਨਸ਼ਾ ਲਾ ਲੈਂਦਾ, ਜਿੰਨਾ ਚਿਰ ਉਹ ਹੱਕ ਨਹੀਂ ਲੈ ਲੈਂਦਾ ਆਪਣੇ, ਜਿੰਨਾ ਚਿਰ ਉਹ ਅਣਖ ਤੇ ਗੈਰਤ ਦੀ ਜ਼ਿੰਦਗੀ ਜਿਉਣੀ ਸ਼ੁਰੂ ਨਹੀਂ ਕਰ ਦਿੰਦਾ, ਉਹ ਵੀ ਟਿਕ ਕੇ ਨਹੀਂ ਬੈਠਦਾ। ਉਹਦੇ ਅੰਦਰੋਂ ਵੀ ਤੋੜ ਵੱਜਦੀ ਉਹਨੂੰ ਵੀ।
ਬੋਲੇ ਸੋ ਨਿਹਾਲ।
ਸੋ ਅਸੀਂ ਉਸ ਦੇ ਦਰ ਦੇ ਜਿਹੜਾ ਵਾ ਨਸ਼ੇੜੀ ਬਣ ਜਾਣਾ। ਭਾਵ ਸਾਨੂੰ 100 ਜਿੱਦਾਂ ਅਮਲੀਆਂ ਨੂੰ ਤੁਸੀਂ ਖਿੱਚ ਕੇ ਲਿਆਓ, ਫਿਰ ਭੱਜ ਭੱਜ ਕੇ ਉੱਧਰ ਨੂੰ ਜਾਂਦੇ ਨੇ। ਪਰ ਇਹ ਸਭ ਤੋਂ ਉੱਤਮ ਨਸ਼ਾ ਹੈ, ਇਸ ਤੋਂ ਉੱਚਾ ਕੋਈ ਨਸ਼ਾ ਨਹੀਂ ਸੰਸਾਰ ਦੇ ਉੱਤੇ। ਜਿਹੜਾ ਮਨੁੱਖ ਇਸ ਨਸ਼ੇ 'ਚ ਪੈ ਜਾਂਦਾ ਹੈ, ਜਿਹੜਾ ਦੂਜਾ ਛਕਦੇ, ਉਹ ਤੇ ਦੂਜੇ ਦਿਨ ਐਂ ਲੱਗਦਾ ਵੀ ਨਹੀਂ, ਹੁਣ ਇੱਕ ਨਾਲ ਨਹੀਂ ਸਰਨਾ, ਦੋਵਾਂ ਨਾਲ ਕਰਨਾ ਪੈਣਾ। ਜਿਹੜੇ ਨੌਜਵਾਨ ਉੱਥੇ ਆਉਂਦੇ, ਉਹ ਦੱਸਦੇ ਨੇ ਇਹਦੇ ਤੇ ਇਹ ਹੈ ਵੀ ਫਿਰ ਬੰਦੇ ਦੀ ਰਹਿਰਾਸ, ਨਿਤਨੇਮ ਜਿਹੜਾ ਹੈ, ਉਹ ਰਾਤ ਨੂੰ ਇਹ ਹੁੰਦਾ ਵੀ ਸਵੇਰ ਨੂੰ ਨਿਤਨੇਮ ਕਰਨਾ ਹੈ, ਸਵੇਰ ਨੂੰ ਹੁੰਦਾ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰਨਾ ਹੈ। ਔਰ ਇਹ ਸਾਰਾ ਕੁਝ ਕਰਦਿਆਂ ਜੀਵਨ ਲੰਘਦਾ ਤੇ ਵਿੱਚ ਅਸੀਂ ਸੰਘਰਸ਼ ਕਰਨਾ ਹੈ, ਕੌਮ ਲਈ ਹੱਕ ਲੈਣੇ ਹੈ। ਸੋ ਇਹਦੇ ਲਈ ਜ਼ਰੂਰੀ ਹੈ ਵੀ ਖੰਡੇ ਬਾਟੇ ਦੀ ਪੌਲ ਛਕੀਏ। ਉਸ ਤੋਂ ਬਿਨਾਂ ਮੌਤ ਦਾ ਡਰ ਨਹੀਂ ਨਿਕਲਣਾ, ਕਿਉਂਕਿ ਮੌਤ ਮਰ ਕੇ ਜਿਉਣਾ ਪੈਂਦਾ ਮਨੁੱਖ ਨੂੰ। ਜਿਉਂਦਾ ਮਨੁੱਖ ਹਮੇਸ਼ਾ ਮੌਤ ਤੋਂ ਡਰਦਾ ਹੈ, ਪਰ ਜਿਹੜਾ ਮਨੁੱਖ ਇੱਕ ਵਾਰ ਮਰ ਗਿਆ, ਉਹ ਦੋਹਰੇ ਮੌਤ ਤੋਂ ਡਰ ਸਕਦਾ? ਨਹੀਂ ਡਰ ਸਕਦਾ। ਸੋ ਮਰਨਾ ਆਪਾਂ ਇੱਕ ਵਾਰੀ ਜ਼ਰੂਰ ਹੈ, ਪਰ ਇਹ ਫਰਕ ਇਸ ਗੱਲ ਦਾ ਪੈਂਦਾ ਵੀ ਦਿੱਲੀ ਦੇ ਅੱਗੇ ਮਰਨਾ ਹੈ ਜਾਂ ਗੁਰੂ ਦੇ ਚਰਨਾਂ ਦੇ ਵਿੱਚ ਸੀਸ ਵਾਰ ਲੈਣਾ ਇੱਕ ਵਾਰੀ। ਜਿਹੜਾ ਮਨੁੱਖ ਇੱਕ ਵਾਰੀ ਗੁਰੂ ਦੇ ਚਰਨਾਂ 'ਚ ਮਰ ਮਿਟਿਆ, ਉਹਨੂੰ ਦੋਹਰੇ ਕੌਣ ਮਾਰ ਸਕਦਾ? ਸੋ ਜਿਹੜਾ ਰੋਜ਼-ਰੋਜ਼ ਮਰਨ ਵਾਲਾ ਜੀਵਨ ਹੈ, ਇਹਦੇ ਨਾਲੋਂ ਚੰਗਾ ਵੀ ਅਸੀਂ ਇੱਕ ਵਾਰੀ ਉਹਦੇ ਹੋ ਜਾਈਏ ਤੇ ਉਸ ਤੋਂ ਮਗਰੋਂ ਦੁਨੀਆ ਦੀ ਕੋਈ ਤਾਕਤ ਸਿੱਖਾਂ ਨੂੰ ਗੁਲਾਮ ਨਹੀਂ ਕਰ ਸਕਦੀ। ਵਹੀਰ ਦਾ ਮਕਸਦ ਹੀ ਇਹ ਹੈ ਵੀ ਜੀਵਨ ਦੇ ਵਿੱਚ ਸਾਦਗੀ ਲੈ ਕੇ ਆਉਣੀ। ਸੰਘਰਸ਼ ਕਿਉਂ ਨਹੀਂ ਕਰ ਰਹੇ? ਕਿਉਂਕਿ ਵੱਡੀਆਂ ਵੱਡੀਆਂ ਕੋਠੀਆਂ ਖੁੱਸ ਜਾਣ ਦਾ ਡਰ ਹੈ। ਤੇ ਜਿਹੜੀ ਕੌਮ ਦਾ ਆਪਣਾ ਮਹਿਲ ਕੱਚਾ ਹੋਵੇ, ਹੋਵੇ ਹੀ ਨਾ, ਨੀਹਾਂ ਹੀ ਪਈਆਂ ਹੋਣ ਅਜੇ, ਤੇ ਮਹਿਲ ਖੜ੍ਹਾ ਕਰਨਾ ਹੋਵੇ, ਉਹ ਜਿੱਡੀ ਮਰਜ਼ੀ ਕੋਠੀ ਪਾ ਲੇ, ਉਹਦੀ ਇੱਜ਼ਤ ਪੱਤ ਹੋ ਸਕਦੀ? ਨਹੀਂ ਹੋ ਸਕਦੀ। ਸੋ ਅਸੀਂ ਜੇ ਕੌਮੀ ਮਹਿਲ ਖੜ੍ਹਾ ਕਰਨਾ ਹੈ, ਤੇ ਇੱਕ ਚੇਤਾ ਇਹ ਵੀ ਰੱਖ ਲਈਏ ਵੀ ਇਹ ਉਸ ਦਿਨ ਖੜ੍ਹਾ ਹੋਣਾ ਹੈ ਜਦੋਂ ਅਸੀਂ ਆਪਣਾ ਸਿਰ ਇੱਟਾਂ ਦੀ ਥਾਂ ਲਾਉਣ ਲਈ ਤਿਆਰ ਹੋ ਗਏ। ਤੇ ਜਿੰਨਾ ਚਿਰ ਇਹ ਤਿਆਰੀ ਤੇ ਜਿੰਨਾ ਚਿਰ ਤਿਆਰੀ ਨਹੀਂ ਕਰਦੇ, ਓਨਾ ਚਿਰ ਗੱਲਾਂ ਦਾ ਕੜਾਹ ਵਾ, ਜਿੰਨਾ ਮਰਜ਼ੀ ਬਣਾਈ ਜਾਈਏ ਬੈਠ ਕੇ। ਇਹ ਤਹੱਈਆ ਕਰਨਾ ਪੈਣਾ, ਤੁਰਨਾ ਪੈਣਾ। ਜਿੱਥੇ ਜਿੱਥੇ ਪੜਾਅ ਹੋਣਗੇ, ਉੱਥੇ ਉੱਥੇ ਸਭ ਨੂੰ ਇਹ ਹੋਕਾ ਵੀ ਅੰਮ੍ਰਿਤ ਸੰਚਾਰ ਦੇ ਵਿੱਚ ਸ਼ਾਮਲ ਹੋਣ। ਇਹਦਾ ਮਕਸਦ ਅੰਮ੍ਰਿਤ ਸੰਚਾਰ ਹੈ। ਇਹਦਾ ਮਕਸਦ ਤੁਹਾਡਾ ਮੇਰੇ ਨਾਲ ਮਿਲਣਾ ਨਹੀਂ। ਇਹਦਾ ਮਕਸਦ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਨੀਆਂ ਨੇ ਜਾਂ ਤੁਸੀਂ ਮੇਰੇ ਨਾਲ ਫੋਟੋ ਖਿਚਾਉਣੀ ਹੈ, ਕੋਈ ਮਕਸਦ ਨਹੀਂ ਹੈਗਾ ਇਹਦਾ। ਇਸ ਵਹੀਰ ਦਾ ਮਕਸਦ ਇਹ ਹੈ ਵੀ ਜਿਹੜੀ ਪਤਿਤਪੁਣੇ ਦੀ ਲਹਿਰ ਪੰਜਾਬ ਦੇ ਵਿੱਚ ਫੈਲ ਗਈ ਹੈ, ਉਹਨੂੰ ਖਤਮ ਕਰਨਾ। ਇਸ ਵਹੀਰ ਦਾ ਮਕਸਦ ਇਹ ਹੈ ਵੀ ਕੌਮ ਨੂੰ ਚੇਤੰਨ ਕਰਨਾ ਵੀ ਸਾਡੇ ਹੱਕਾਂ ਤੇ ਡਾਕਾ ਪੈ ਰਿਹਾ, ਅਸੀਂ ਹੋਸ਼ 'ਚ ਆਈਏ। ਇਸ ਵਹੀਰ ਦਾ ਮਕਸਦ ਇਹ ਹੈ ਗੁਰੂ ਦੇ ਸਤਿਕਾਰ ਨੂੰ, ਮਰਿਆਦਾ ਨੂੰ ਬਹਾਲ ਕਰਨਾ। ਇਸ ਵਹੀਰ ਦਾ ਮਕਸਦ ਇਹ ਹੈ ਵੀ ਸਾਦਗੀ ਭਰਾ ਜੀਵਨ ਜੀਣਾ ਹੈ, ਸ਼ੋਸ਼ੇਬਾਜ਼ੀ ਛੱਡ ਕੇ, ਦਿਖਾਵਾ ਛੱਡ ਕੇ। ਦਿਖਾਵਾ ਕੌਣ ਕਰਦਾ ਹੈ? ਜਿਹਦੇ ਪੱਲੇ ਕੁਛ ਨਹੀਂ ਹੁੰਦਾ। ਤਗੜੀਆਂ ਕੌਮਾਂ ਨੂੰ ਦਿਖਾਵਾ ਕਰਨ ਦੀ ਲੋੜ ਨਹੀਂ ਪੈਂਦੀ। ਜਿਹੜਾ ਬੰਦਾ ਮਾੜਾ ਹੋਵੇ, ਉਹ ਜਾਣ ਬੁੱਝ ਕੇ ਬੜ੍ਹਕਾਂ ਮਾਰਦਾ ਹੁੰਦਾ। ਸੋ ਅਸੀਂ ਜਿਹੜਾ ਦਿਖਾਵਾ ਕਰ ਰਹੇ ਹਾਂ ਅੱਜ, ਇਹ ਸਾਰਾ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਸਾਡੇ ਪੱਲੇ ਕੁਛ ਨਹੀਂ। ਜਿੱਦਣ ਪੱਲੇ ਕੁਛ ਹੋ ਗਿਆ, ਉਦਣ ਦਿਖਾਵਾ ਕਰਨ ਦੀ ਲੋੜ ਨਹੀਂ ਪੈਣੀ। ਸੋ ਅੱਜ ਲਈ ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਸਮੂਹ ਸੰਗਤਾਂ ਦਾ ਧੰਨਵਾਦ ਜਿਹੜੇ ਸਵੇਰ ਦੇ ਭੁੱਖੇ ਭਾਣੇ ਸਾਡੇ ਨਾਲ ਤੁਰੇ ਜੋ। ਤੇ ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜੀ ਘਾਲਣਾ ਹੈ, ਇਹਨੂੰ ਪ੍ਰਵਾਨ ਕਰਨ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ, "ਜਬੈ ਗਹਿ ਬਿਬਰਨ ਕੀ ਰੀਤ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਤੇ ਅਸੀਂ ਵਿਪਰ ਦੀ ਰੀਤ ਤੋਂ ਮੁੜ ਕੇ ਉਸ ਅਵਸਥਾ ਚ ਆਉਣਾ ਜਿੱਥੇ ਗੁਰੂ ਸਾਹਿਬ ਕਹਿੰਦੇ ਨੇ ਵੀ ਖਾਲਸਾ ਮੇਰੋ ਰੂਪ ਹੈ ਖਾਸ, ਇਨਹੀ ਕੀ ਕਿਰਪਾ ਕੇ ਸਜੇ ਹਮ। ਉਹ ਇੰਨਾ ਪ੍ਰੇਮ ਹੈ ਗੁਰੂ ਨੂੰ ਖਾਲਸੇ ਦੇ ਨਾਲ। ਅਸੀਂ ਉਸ ਅਵਸਥਾ 'ਚ ਜੇ ਆਉਣਾ ਹੈ ਤੇ ਫਿਰ ਸੀਸ ਦੇਣ ਲਈ ਤਿਆਰ ਰਹੀਏ। ਇੰਨੀਆਂ ਕੁ ਬੇਨਤੀਆਂ ਨਾਲ ਖਿਮਾ ਦਾ ਜਾਚਕ ਹਾਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਪੰਥ ਨਾਲ ਕੋਈ ਪ੍ਰੇਮ ਨਹੀਂ, ਇਹਨਾਂ ਨੂੰ ਕੋਈ ਵਾਹ ਵਾਸਤਾ ਨਹੀਂ ਪੰਥ ਨਾਲ ਕੀ ਵਾਪਰ ਰਿਹਾ ਹੈ, ਨੌਜਵਾਨੀ ਕਿਵੇਂ ਮਰ ਰਹੀ ਹੈ, ਕਿਵੇਂ ਸਾਡੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਹੈ, ਕਿਵੇਂ ਸਾਡੇ ਨੌਜਵਾਨ ਨਸ਼ੇ ਦੇ ਟੀਕੇ ਲਾ ਲਾ ਕੇ ਮਰ ਰਹੇ ਨੇ ਰੋਜ਼, ਕਿਸੇ ਗੱਲ ਦਾ ਕੋਈ ਵਾਸਤਾ ਨਹੀਂ। ਪਰ ਜਦੋਂ ਵੀ ਕਿਤੇ ਪੰਥ ਦੀ ਚੜ੍ਹਦੀ ਕਲਾ ਦੀ ਕੋਈ ਗੱਲ ਆਉਂਦੀ ਹੈ, ਇਹ ਸਾਰੀਆਂ ਗਿਰਜਾਂ ਬਾਹਰ ਆਣ ਕੇ ਸਿੱਖਾਂ ਦਾ ਮਾਸ ਨੋਚਣ ਨੂੰ ਕਾਹਲੀਆਂ ਹੋ ਜਾਂਦੀਆਂ। ਤੇ ਇਹਨਾਂ ਨੇ ਕਹਿਣਾ ਕੀ ਹੁੰਦਾ ਹੈ ਵੀ ਤੁਸੀਂ ਸਿੱਖੀ ਦੀ ਬੇਅਦਬੀ ਕਰ ਦਿੱਤੀ ਹੈ। ਜੇ ਅਸੀਂ ਸਤਿਗੁਰ ਦਾ ਓਟ ਆਸਰਾ ਲੈ ਕੇ ਚੱਲੇ ਆਂ, ਜੇ ਸਤਿਗੁਰ ਸੱਚੇ ਪਾਤਸ਼ਾਹ ਦੀ ਅਗਵਾਈ 'ਚ ਚੱਲ ਕੇ ਵਹੀਰ ਕੱਢੀ, ਤੇ ਜਾ ਕੇ ਅਸੀਂ ਉਸ ਦਿਨ ਵੀ ਕਿਹਾ ਸੀ ਵੀ ਜੇ ਆਪ ਕਿਸੇ ਜੋਗੇ ਹੋਈਏ ਤੇ ਫਿਰ ਸਤਿਗੁਰ ਦੀ ਅਗਵਾਈ 'ਚ ਨਾ ਚੱਲੀਏ, ਫਿਰ ਸਾਡੀ ਅਗਵਾਈ 'ਚ ਲੋਕ ਚੱਲਣ। ਪਰ ਅਸੀਂ ਸਤਿਗੁਰ ਅੱਗੇ ਅਰਦਾਸ ਬੇਨਤੀ ਪਹਿਲੇ ਦਿਨ ਹੀ ਇਹ ਕੀਤੀ ਸੀ, ਸਤਿਗੁਰ ਸੱਚੇ ਪਾਤਸ਼ਾਹ ਜੀਓ, ਬੰਦਿਆਂ ਦਾ ਓਟ ਆਸਰਾ ਬੜਾ ਤੱਕਿਆ ਹੈ, ਬਹੁਤ ਜਥੇਬੰਦੀਆਂ ਦਾ ਓਟ ਆਸਰਾ ਤੱਕਿਆ ਨੌਜਵਾਨਾਂ ਨੇ, ਪਰ ਅੰਤ ਨੂੰ ਸਾਡੇ ਪੱਲੇ ਖੁਆਰੀ ਪਈ ਹੈ। ਕੋਈ ਸਾਨੂੰ ਕਿਤੇ ਪਿੱਠ ਵਿਖਾ ਗਿਆ, ਕੋਈ ਕਿਤੇ ਵਿਖਾ ਗਿਆ। ਹੁਣ ਕਿਰਪਾ ਕਰੋ, ਆਪ ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਪਿੱਛੇ ਲੱਗਦੇ ਹਾਂ, ਆਪ ਸੰਘਰਸ਼ ਦੀ ਅਗਵਾਈ ਕਰੋ। ਖਾਲਸਾ ਵਹੀਰ ਦੇ ਵਿੱਚ ਸਤਿਗੁਰ ਦੀ ਅਗਵਾਈ 'ਚ ਚੱਲੇ, ਅੰਮ੍ਰਿਤ ਸੰਚਾਰ ਥਾਵਾਂ ਥਾਵਾਂ ਤੇ ਹੋਇਆ, ਨੌਜਵਾਨਾਂ ਨੇ ਨਸ਼ੇ ਤਿਆਗ ਕੇ ਖੰਡੇ ਬਾਟੇ ਦੀ ਪੌਲ ਛਕੀ ਹੈ। ਹਜ਼ਾਰਾਂ ਘਰ ਨੇ ਜਿਨ੍ਹਾਂ ਚੋਂ ਨਸ਼ੇ ਦਾ ਕੋਹੜ ਖਤਮ ਹੋ ਗਿਆ। ਸੋ ਇਸ ਕਰਕੇ ਜਿਹੜੇ ਇਹ ਕਹਿੰਦੇ ਨੇ ਵੀ ਅਜਨਾਲੇ ਤੁਸੀਂ ਮਹਾਰਾਜ ਦੇ ਸਰੂਪ ਲੈ ਕੇ ਕਿਉਂ ਗਏ, ਉਹਨਾਂ ਨੂੰ ਇਹ ਗੱਲ ਸਮਝ ਆਉਣੀ ਚਾਹੀਦੀ ਹੈ ਵੀ ਸਿੱਖ ਕਦੇ ਵੀ ਮਹਾਰਾਜ ਦੇ ਓਟ ਆਸਰੇ ਤੋਂ ਬਿਨਾਂ ਕਿਤੇ ਨਹੀਂ ਜਾਂਦਾ। ਉੱਥੇ ਝੂਠ ਪ੍ਰਾਪੇਗੰਡਾ ਇਹ ਚਲਾਇਆ ਜਾ ਰਿਹਾ ਵੀ ਅਸੀਂ ਜੀ, ਪੁਲਿਸ ਕਹਿੰਦੀ ਵੀ ਅਸੀਂ ਸਤਿਕਾਰ ਬੜਾ ਕਰਦੇ ਮਹਾਰਾਜ ਦਾ, ਤਾਂ ਅਸੀਂ ਕੁਝ ਨਹੀਂ ਕੀਤਾ। ਵੀਡੀਓ ਵੇਖ ਲਓ, ਜੇ ਸਤਿਕਾਰ ਇੰਨਾ ਸੀ ਤੇ